ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੱਲ੍ਹ ਜਦੋਂ ਥੋੜ੍ਹਾ ਜਿਹਾ ਵਿਹਲਾ ਹੋਇਆ ਆਪਣੇ ਕੰਮ ਧੰਦਿਆਂ ਤੋਂ, ਤਾਂ ਫਿਰ ਨੀਂਦ ਵਧੀਆ ਆਈ। ਤੇ ਨੀਂਦ ਵਿੱਚ ਜੋ ਕੁਛ ਤੁਸੀਂ ਦਿਨ ਦੇ ਵਿੱਚ ਪੜ੍ਹਿਆ ਹੁੰਦਾ, ਸੁਣਿਆ ਹੁੰਦਾ, ਤੁਹਾਡੇ ਕੰਨਾਂ ਵਿੱਚ ਪਿਆ ਹੁੰਦਾ, ਉਹਦਾ ਸੁਪਨਾ ਬਣ ਜਾਂਦਾ ਹੈ। ਤੇ ਫਿਰ ਸੁਪਨੇ ਦੇ ਵਿੱਚ ਕੀ ਹੋਇਆ, ਕੀ ਵਾਪਰਿਆ, ਉਹ ਤੁਹਾਡੇ ਸਮਕਸ਼, ਤੁਹਾਡੇ ਸਨਮੁਖ ਕਰਨ ਲੱਗੇ ਹਾਂ। ਖਾਸ ਕਰਕੇ ਜਿਹੜੇ ਪੰਥਕ ਨੇ, ਪੰਥ ਦਰਦੀ ਨੇ, ਮੈਂ ਘੜੰਮ ਚੌਧਰੀ ਕਹਿਣਾ ਹੁੰਨਾ, ਉਹ ਧਿਆਨ ਜ਼ਰੂਰ ਦਿਓ। ਜਿਹੜਾ ਸੁਪਨਾ ਮੈਨੂੰ ਆਇਆ ਨਾ, ਤੇ ਉਹ ਸੁਪਨੇ ਦੀ ਗੱਲ ਕਰਨ ਲੱਗਾ। ਵੈਸੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਜਿਉ ਸੁਪਨਾ ਅਰ ਪੇਖਣਾ ਐਸੇ ਜਗ ਕੋ ਜਾਨ, ਇਹ ਸ਼ਬਦ ਵਰਤਿਆ ਸ਼ਲੋਕਾਂ ਦੇ ਵਿੱਚ। ਤੇ ਸੁਪਨੇ ਦੇ ਵਿੱਚ ਕੀ ਮੈਨੂੰ ਸੁਣਿਆ, ਕੀ ਦੇਖਿਆ? ਸੁਪਨੇ ਦੇ ਵਿੱਚ ਪੰਥ ਦੁਬਿਧਾ ਵਿੱਚ ਹੈ। ਪਹਿਲਾਂ ਪੰਥ ਦੁਬਿਧਾ ਵਿੱਚ ਕਦੋਂ ਪਿਆ? ਜਦੋਂ ਖਦਰਾਣੇ ਦੀ ਢਾਬ ਤੇ ਭਾਈ ਮਹਾਂ ਸਿੰਘ ਦਾ ਬੇਦਾਵਾ ਪਾੜਿਆ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ। ਹਾਲਾਂਕਿ ਘੁਸਪੈਠ ਕੀਤਾ ਹੋਇਆ ਸਭ ਕੁਛ, ਕੋਈ ਬੇਦਾਵਾ ਦਿੱਤਾ ਨਹੀਂ, ਕੋਈ ਬੇਦਾਵਾ ਪਾੜਿਆ ਨਹੀਂ। ਮੈਂ ਤੁਹਾਡਾ ਧਿਆਨ ਉਧਰ ਲਿਜਾਣਾ ਚਾਹੁੰਦਾ ਕਿ ਪੰਥ ਨੂੰ ਦੁਬਿਧਾ ਵਿੱਚ ਪਹਿਲਾਂ ਵੀ ਪਾਈ ਰੱਖਿਆ ਤੇ ਹੁਣ ਵੀ ਪੰਥ ਦੁਬਿਧਾ ਵਿੱਚ ਹੈ। ਹੁਣ ਜਿਹੜਾ ਬੇਦਾਵਾ ਪਾੜਿਆ ਸੀ, ਕਹਿੰਦੇ ਭਾਈ ਮਹਾਂ ਸਿੰਘ ਦੇ ਜਥੇ ਵਿੱਚ 40 ਸਿੰਘ ਹੋਰ ਸੀ, 41ਵਾਂ ਜਥੇਦਾਰ ਸੀ, ਕਹਿੰਦੇ ਉਹਨਾਂ ਨੂੰ 40 ਮੁਕਤੇ ਕਿਹਾ ਜਾਂਦਾ ਹੈ। ਤੇ ਇੱਕ ਜਿਹੜੇ ਚਮਕੌਰ ਦੀ ਗੜ੍ਹੀ ਵਿੱਚ 40 ਸਿੰਘ ਲੜੇ ਨੇ, 10 ਲੱਖ ਦੇ ਨਾਲ ਕਿਹਾ ਜਾਂਦਾ ਹੈ, ਉਹਨਾਂ ਨੂੰ 40 ਮੁਕਤੇ ਕਿਹਾ ਜਾਂਦਾ ਹੈ। ਸਾਡੇ ਵੱਡੇ ਵੱਡੇ ਵਿਦਵਾਨ ਇੱਥੇ ਫੇਲੀਅਰ ਨੇ, ਕੋਈ ਤੱਥ ਦੇ ਨਾਲ ਦੱਸ ਨਹੀਂ ਸਕਿਆ ਵੀ ਕਿਹੜੇ 40 ਮੁਕਤਿਆਂ ਨੂੰ ਪ੍ਰਮਾਣਤਾ ਦੇਣੀ ਹੈ। ਹਾਲਾਂਕਿ ਅਰਦਾਸ ਵਿੱਚ 40 ਮੁਕਤਿਆਂ ਦਾ ਜ਼ਿਕਰ ਆਉਂਦਾ ਹੈ, ਪਰ ਕੋਈ ਵੀ ਵਿਦਵਾਨ ਇਹ ਮੋਹਰ ਨਹੀਂ ਲਾ ਸਕਿਆ ਅੱਜ ਤੱਕ ਵੀ 40 ਮੁਕਤੇ ਖਦਰਾਣੇ ਦੀ ਢਾਬ ਵਾਲੇ ਜਿਹੜੇ ਭਾਈ ਮਹਾਂ ਸਿੰਘ ਦੀ ਕਮਾਨ ਥੱਲੇ ਲੜੇ ਸੀ ਉਹ ਨੇ, ਜਾਂ ਜਿਹੜੇ ਚਮਕੌਰ ਦੀ ਗੜ੍ਹੀ ਵਿੱਚ ਲੜੇ ਸੀ ਉਹ ਨੇ। ਉਦੋਂ ਵੀ ਪੰਥ ਦੁਬਿਧਾ ਵਿੱਚ ਸੀ। ਅੱਛਾ, ਜਿਹੜੇ ਪੰਥ ਦੀ ਮੈਂ ਹੁਣ ਗੱਲ ਕਰਨ ਲੱਗਾ, ਇਹ ਤੁਸੀਂ ਨਿਰਣਾ ਕਰਿਓ।
ਇੱਕ ਤਾਂ ਬੰਦੀ ਸਿੰਘ ਉਹ ਨੇ ਜਿਹੜੇ ਭਾਈ ਜਗਤਾਰ ਸਿੰਘ ਹਵਾਰਾ ਹੋ ਗਏ, ਬਲਵੰਤ ਸਿੰਘ ਰਾਜੋਆਣਾ ਹੋ ਗਏ ਤੇ ਜਾਂ ਦਵਿੰਦਰਪਾਲ ਭੁੱਲਰ ਵਰਗੇ ਹੋ ਗਏ, ਇਹ ਨੇ। ਤੇ ਇੱਕ ਅੰਮ੍ਰਿਤਪਾਲ ਵਾਲੇ ਜਿਹੜੇ ਡਿਬਰੂਗੜ੍ਹ ਗਏ ਸੀ, ਥਾਣੇ ਤੇ ਹਮਲਾ ਕਰਕੇ ਗਏ ਸੀ, ਉਹ ਨੇ। ਮਤਲਬ ਮੈਂ ਬੰਦੀ ਸਿੰਘਾਂ ਦੀ ਗੱਲ ਕਰ ਰਿਹਾ ਹੁਣ, ਪਹਿਲਾਂ 40 ਮੁਕਤਿਆਂ ਦੀ ਗੱਲ ਹੁੰਦੀ ਸੀ। ਅੱਛਾ, ਇੱਕ ਬੇਨਤੀ ਇੱਥੇ ਮੈਂ ਕਰ ਦਿੰਦਾ ਜੀ, ਸਿੱਖ ਰਹਿਤ ਮਰਜ਼ਾਦਾ ਮੁਤਾਬਕ ਜੋ ਵੀ ਹੈ ਉਹਨੂੰ ਮੈਂ ਸੱਤ ਕਰਕੇ ਮੰਨਿਆ ਤੇ ਮੰਨਦੇ ਰਵਾਂਗੇ ਅਸੀਂ। ਪਰ ਜਿਹੜੀਆਂ ਇਹ ਦੁਬਿਧਾਵਾਂ ਨੇ, ਦੁਬਿਧਾ ਇਹ ਕੌਣ ਕੱਢੂ? ਚਲੋ ਉਹ ਤਾਂ ਬਹੁਤ ਪੁਰਾਣੀ ਗੱਲ ਹੈ, ਵਿਦਵਾਨ ਨਿਰਣਾ ਕਰਨਗੇ, ਪਰ ਜਿਹੜੇ ਹੁਣ ਬੰਦੀ ਸਿੰਘਾਂ ਦੀ ਗੱਲ ਹੈ, ਇੱਥੇ ਨਿਰਣਾ ਜ਼ਰੂਰ ਕਰਿਓ ਵੀ ਜਿਹੜੇ ਬੰਦੀ ਸਿੰਘ ਭਾਈ ਜਗਤਾਰ ਸਿੰਘ ਹਵਾਰੇ ਵਰਗੇ ਨੇ, ਰਾਜੋਆਣੇ ਵਰਗੇ ਨੇ, ਪ੍ਰੋਫੈਸਰ ਦਵਿੰਦਰਪਾਲ ਭੁੱਲਰ ਵਰਗੇ ਨੇ, ਉਹ ਨੇ ਜਾਂ ਜਿਹੜੇ ਅੰਮ੍ਰਿਤਪਾਲ ਦੇ ਨਾਲ ਨਸ਼ੇੜੀ ਫੜੇ ਗਏ ਸੀ, ਡਿਬਰੂਗੜ੍ਹ ਜੇਲ੍ਹ ਗਏ, ਬਾਜੇਕੇ ਪ੍ਰਧਾਨ ਮੰਤਰੀ ਵਰਗੇ, ਦਲਜੀਤ ਕਲਸੀ ਵਰਗੇ, ਤੇ ਵਿੱਚ ਅੰਮ੍ਰਿਤਪਾਲ ਉਹਦਾ ਚਾਚਾ ਵੀ ਆਉਂਦਾ, ਜਾਂ ਇਹ ਨੇ ਬੰਦੀ ਸਿੰਘ? ਪੰਥ ਦੁਬਿਧਾ ਵਿੱਚ ਹੈ, ਨਿਰਣਾ ਕਰਨਾ ਹੁਣ ਆਪਾਂ। ਇਹ ਉਹ ਲੋਕ ਨੇ ਜਿਹੜੇ ਡਿਬਰੂਗੜ੍ਹ ਗਏ ਆਏ, ਹੁਣ ਹੋਰ ਦੀ ਵੀ ਤਿਆਰੀ ਹੈ। ਹੁਣ ਇਹ ਕਹਿਣਾ ਸ਼ੁਰੂ ਕਰ ਦੇਣਗੇ। ਕੀ ਕਹਿਣਗੇ? ਵੀ ਬੰਦੀ ਸਿੰਘ ਪਹਿਲਾਂ ਵਾਲੇ ਤਾਂ ਸਜ਼ਾਵਾਂ ਭੁਗਤ ਚੁੱਕੇ ਨੇ, ਵੀ ਹੁਣ ਵਾਲੇ ਜਿਹੜੇ ਦੁਬਾਰਾ ਗਏ ਨੇ ਉਹ ਸਜ਼ਾਵਾਂ ਭੁਗਤ ਰਹੇ ਨੇ, ਭੁਗਤਣਗੇ। ਹੁਣ ਬੰਦੀ ਸਿੰਘ ਕਿਹਨੂੰ ਕਹਿਣਾ? ਇਹ ਜਿਨ੍ਹਾਂ ਦੇ ਪੰਥ ਦਾ ਮਖੌਟਾ ਪਾਇਆ ਹੋਇਆ, ਕੌਮ ਨੂੰ ਲੁੱਟਣ ਵਾਸਤੇ, ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਰਹਿੰਦੇ ਨੇ, ਉਹ ਨਿਰਣਾ ਕਰਕੇ ਦੱਸ ਦਿਓ ਭਾਈ ਵੀ ਅਸਲ ਬੰਦੀ ਸਿੰਘ ਅੰਮ੍ਰਿਤਪਾਲ ਵਰਗੇ ਨੇ ਤੇ ਜਾਂ ਜਗਤਾਰ ਸਿੰਘ ਹਵਾਰੇ ਵਰਗੇ ਨੇ। ਇਹ ਹੁਣ ਤੁਸੀਂ ਨਿਰਣਾ ਕਰ ਲਓ। ਅੱਛਾ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਆਪਾਂ ਤਾਂ ਸਵਾਲ ਜੇ ਕੀਤੇ ਆ ਵੀ ਭਾਈ ਅਖੌਤੀ ਪੰਥ ਦਰਦੀਓ, ਖੋਤੇ ਤੇ ਸ਼ੇਰ ਦੀ ਖੱਲ ਪਾ ਕੇ ਯੋਧੇ ਬਣਨ ਵਾਲਿਓ, ਇਹ ਨਿਰਣਾ ਕਰ ਲਓ ਵੀ ਅਸਲ ਬੰਦੀ ਸਿੰਘ ਕੌਣ ਨੇ ਤੇ ਨਕਲੀ ਕੌਣ ਨੇ, ਇਹ ਨਿਰਣਾ ਕਰ ਲਓ। ਇਹ ਗੱਲ ਮੈਨੂੰ ਕਿਉਂ ਕਹਿਣੀ ਪਈ?
ਵੈਸੇ ਤਾਂ ਜਦੋਂ ਵੀਡੀਓ ਸੁਣਨੀ ਹੈ, ਕਈਆਂ ਦੇ ਚਲੂਣੇ ਲੜਨਗੇ, ਮਿਰਚਾਂ ਲੜਨਗੀਆਂ, ਗਾਲੀ ਗਲੋਚ ਕਰਨਾ ਹੁੰਦਾ ਹੈ, ਧਮਕੀਆਂ ਦੇਣੀਆਂ ਹੁੰਦੀਆਂ ਨੇ, ਬੜਾ ਕੁਝ ਕਹਿਣਾ ਹੁੰਦਾ ਹੈ। ਪਰ ਜ਼ਰੂਰੀ ਹੈ ਵੀ ਅਸਲ ਤੇ ਨਕਲ ਕੀ ਹੈ, ਇਹ ਨਿਰਣਾ ਕਰਨਾ ਜ਼ਰੂਰੀ ਬਣਦਾ। ਜਿਹੜੇ ਸਾਡੇ ਵੱਡੇ ਵੱਡੇ ਪ੍ਰਚਾਰਕ ਬਾਹਾਂ ਉਲਾਰ ਉਲਾਰ ਕੇ ਗੱਲਾਂ ਕਰਦੇ ਨੇ, ਉਹ ਵੀ ਥੋੜਾ ਜਿਹਾ ਕਮੈਂਟ ਬਾਕਸ ਵਿੱਚ ਆ ਜਾ ਕਰਨ, welcome ਕਰਨ, ਦੱਸ ਦਿਆ ਕਰਨ ਵੀ ਆਹ ਨਕਲੀ ਨੇ ਭਾਈ, ਆਹ ਅਸਲੀ ਨੇ। ਚਲੋ ਉਹਨਾਂ ਦੀ ਗੱਲ ਛੱਡੋ, ਜਿਹੜੇ ਸਾਡੇ ਹੀ ਕੌਮ ਦੇ ਤਖਤਾਂ ਦੇ ਜਥੇਦਾਰ ਨੇ, ਉਹ ਤਾਂ ਨਿਰਣਾ ਕਰ ਲਿਆ ਕਰਨ, ਮਾੜਾ ਮੋਟਾ ਦੱਸ ਦਿਆ ਕਰਨ ਵੀ ਗਿਆਨੀ ਜੀ, ਆਹ ਜਿਹੜੇ ਨੇ ਨਾ ਅੰਮ੍ਰਿਤਪਾਲ ਵਾਲੇ, ਇਹ ਨਕਲੀ ਨੇ ਤੇ ਭਾਈ ਹਵਾਰੇ ਵਰਗੇ ਇਹ ਅਸਲੀ ਨੇ। ਮੈਂ ਮੋਹਰ ਨਹੀਂ ਲਾਉਂਦਾ ਕਿਸੇ ਤੇ, ਮੈਂ ਸਿਰਫ ਪੁੱਛਣਾ ਚਾਹੁੰਦਾ ਵੀ ਨਕਲੀ ਕੌਣ ਨੇ, ਅਸਲੀ ਕੌਣ ਨੇ। ਪੰਥ ਦੁਬਿਧਾ ਵਿੱਚ ਹੈ। ਹੁਣ ਮੈਂ ਗੱਲ ਇੱਥੇ ਦੂਜੇ ਪਾਸੇ ਘੁਮਾਉਣ ਲੱਗਾ ਜੀ। ਪੰਥ ਕਦੇ ਦੁਬਿਧਾ ਵਿੱਚ ਨਾ ਪਿਆ, ਨਾ ਪਵੇ। ਮੈਂ ਅਖੌਤੀ ਪੰਥ ਦਰਦੀਆਂ ਦੀ ਗੱਲ ਕਰਨ ਲੱਗਾ, ਜਿਹੜੇ ਪੰਥ ਦਾ ਮਖੌਟਾ ਪਾ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ। ਮੈਂ ਉਹ ਅਖੌਤੀ ਪੰਥ ਦੀ ਗੱਲ ਕਰਨ ਲੱਗਾ ਵੀ ਦੱਸ ਦਿਓ ਭਾਈ, ਤੁਹਾਡੇ ਅਸਲੀ ਨਕਲੀ ਬੰਦੀ ਸਿੰਘ ਕੌਣ ਨੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।